ਆ ਗਏ ਤੁਸੀਂ?
ਹੂੰ,
ਲੰਚ ਤਾਂ ਕਰ ਲਿਆ ਸੀ ਸਾਰਾ?
ਕਰ ਲਿਆ ਸੀ।
ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ। ਆ ਲਓ ਪਾਣੀ। ਸੁੰਘ ਕੇ ਦੱਸੋ ਕੀ ਬਣਾਇਆ ਮੈਂ?
ਕੀ ਇਹਦੀ ਸਬਜ਼ੀ?
ਲਿਆਦਾ ਫਿਰ ਰੋਟੀ? ਚਟਣੀ ਤਾਂ ਖਾ ਲਓ, ਚਟਣੀ ਤਾਂ ਤੁਸੀਂ ਲਈ ਨਹੀਂ।
ਉਹ ਬਸ ਬਸ।
ਥੋੜੀ ਜਿਹੀ ਤਾਂ ਲੈ ਲਓ। ਕੱਲ ਨੂੰ ਨਾ ਕਿੱਟੀ ਪੈਣੀ ਹੈ 6000 ਵਾਲੀ, ਤੇ 3000 ਮੰਮੀ ਦੇ ਵੀ ਦੇ ਦਾਂਗੇ, ਉਹ ਜਿਹੜੇ ਉਧਾਰ ਲਏ ਸੀ। ਸੈਲਰੀ ਆ ਗਈ ਤੁਹਾਡੀ?
ਉਹ ਯਾਰ, ਸੈਲਰੀ ਤਾਂ ਨਹੀਂ ਆਈ ਹਜੇ, ਬੋਸ ਨੇ ਰੋਕ ਰੱਖੇ ਨੇ ਪੈਸੇ।
ਕਿਉਂ?
ਉਹ ਯਾਰ, ਇਸ ਵਾਰ ਮੈਂ 3 ਦਿਨ ਛੁੱਟੀ ਨਹੀਂ ਕੀਤੀ ਤਾਂ ਉਹ ਕਹਿੰਦੇ ਨੇ ਸੈਲਰੀ ਵੀ 3 ਦਿਨ ਬਾਅਦ ਹੀ ਮਿਲੂਗੀ। ਉਹਨਾਂ ਨੂੰ ਐਡਜਸਟਮੈਂਟ ਕਰਨ 'ਚ ਦਿੱਕਤ ਆਉਂਦੀ ਹੈ।
ਉਹ ਕੱਲ ਨੂੰ ਪੈਸੇ ਦੇਣੇ ਨੇ ਆਪਾਂ ਨੇ, ਤੁਹਾਨੂੰ ਯਾਦ ਨਹੀਂ?
ਉਹ ਯਾਦ ਹੈ ਮੈਨੂੰ, ਪਰ ਮੈਂ ਕੀ ਕਰਾਂ, ਬੋਸ ਨੇ ਕਿਸੇ ਦੇ ਵੀ ਨਹੀਂ ਦਿੱਤੇ।
ਤੇ ਫਿਰ ਕੱਲ ਨੂੰ ਮੈਂ ਕਿੱਟੀ ਦੇ ਪੈਸੇ ਕਿਵੇਂ ਦਊਂਗੀ? ਪਰਸੋਂ ਤਾਂ ਆਪਣੀ ਕਿਸ਼ਤ ਵੀ ਲੱਗਣੀ ਆ।
ਉਹ ਬੋਲ ਦਾਂਗੇ ਸੈਲਰੀ ਨਹੀਂ ਆਈ, ਹੋਰ ਕੀ ਕਰੀਏ?
ਉਹ ਪਾਗਲ ਨਹੀਂ ਹੈਗੇ ਉਹ ਤੁਹਾਡੀ ਤਰ੍ਹਾਂ ਕਿ ਜੋ ਵੀ ਕਹੋਗੇ ਮੰਨ ਜਾਣਗੇ। ਉਹ ਨਾਲੇ ਕਿਸ਼ਤ ਦਾ ਕੀ ਕਰਾਂਗੇ? ਪੈਨਲਟੀ ਲੱਗ ਜੂਗੀ, ਤੁਹਾਡੀ ਕੰਪਨੀ ਦਊਗੀ ਉਹਦੇ ਪੈਸੇ?
ਉਹ ਯਾਰ, ਤੈਨੂੰ ਦੱਸਿਆ ਤਾਂ ਹੈ ਕਿ ਛੁੱਟੀ ਕਰ ਲਈ ਸੀ, ਮਾਲਕ ਨੇ ਕਿਸੇ ਨੂੰ ਵੀ ਪੈਸੇ ਨਹੀਂ ਦਿੱਤੇ। ਹੁਣ ਤੂੰ ਮੇਰਾ ਪਿੱਛਾ ਛੱਡ ਯਾਰ।
ਨਾ ਐਂ ਕਿਵੇਂ ਛੱਡ, ਕਟਵਾ ਕੇ ਲੈ ਲੈਂਦੇ ਪੈਸੇ।
ਉਹ ਨਹੀਂ ਦਿੰਦੇ ਐ ਕਿਸੇ ਨੂੰ।
ਜ਼ਰੂਰ ਤੁਸੀਂ ਉਹਨਾਂ ਨੂੰ ਪੁੱਛਿਆ ਹੀ ਨਹੀਂ ਹੋਣਾ।
ਉਹ ਮੈਂ ਕੀ ਪੁੱਛਾਂ, ਐਪਲੀਕੇਸ਼ਨ ਲਾ ਦੇਂਗੇ EMI ਵਾਸਤੇ, ਹੋਰ ਕੀ ਕਰੀਏ?
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਤੁਸੀਂ ਛੁੱਟੀ ਮਾਰੀ ਕਿਉਂ ਸੀ?
ਉਹ ਮੇਰੇ ਸਿਰ 'ਚ ਦਰਦ ਸੀ।
ਤੇ ਬਾਕੀ ਦੀਆਂ ਦੋ ਛੁੱਟੀਆਂ ਕਿਉਂ ਮਾਰੀਆਂ ਸੀ?
ਉਹ ਮੇਰੇ ਯਾਦ ਨਹੀਂ, ਸ਼ਾਇਦ ਅੱਖ ਨਹੀਂ ਖੁੱਲੀ ਸੀ ਮੇਰੀ।
ਅੱਖ ਨਹੀਂ ਖੁੱਲੀ ਸੀ? ਉਹ ਤੁਹਾਡਾ ਤਾਂ ਡਰਾਮਾ ਹੀ ਨਹੀਂ ਖਤਮ ਹੁੰਦਾ। 2 ਮਹੀਨੇ ਹੀ ਟਾਈਮ ਨਾਲ ਆਉਂਦੀ ਹੈ ਸੈਲਰੀ, ਬਾਕੀ ਤਾਂ ਤੁਸੀਂ ਡਰਾਮਾ ਹੀ ਕਰਦੇ ਹੋ। ਨਾਲੇ ਸੁਣਨੀ ਤੁਹਾਨੂੰ ਨਹੀਂ ਪੈਂਦੀ, ਸੁਣਨੀ ਮੈਨੂੰ ਪੈਂਦੀ ਹੈ। ਤੁਸੀਂ ਤਾਂ ਆਰਾਮ ਨਾਲ ਵਗ ਜਾਂਦੇ ਹੋ ਆਫਿਸ।
ਉਹ ਤੂੰ ਮੈਨੂੰ ਚੈਨ ਨਾਲ ਰੋਟੀ ਖਾਣ ਦੇਂਗੀ ਕਿ ਨਹੀਂ?
ਰੋਟੀ ਹੋਈ ਖਾ ਲਓ ਤੁਸੀਂ, ਮੇਰੀ ਵੀ ਖਾ ਲਓ, ਮੇਰੀ ਸਬਜ਼ੀ ਵੀ ਖਾ ਲਓ। ਹਰ ਜਗ੍ਹਾ ਤੁਸੀਂ ਬੇਇੱਜ਼ਤੀ ਕਰਾ ਰੱਖੀ ਆ। ਉਹ ਕੱਲ ਨੂੰ ਫੋਨ ਆਉਣੇ ਚਾਲੂ ਹੋ ਜਾਣਗੇ, ਲੈ ਜਾਓ ਨਾਲ ਹੀ ਫੋਨ। ਜਦੋਂ ਲੋਕ ਤਾਨੇ ਮਿਹਣੇ ਦੇਣਗੇ ਨਾ, ਫੇਰ ਆਊਗੀ ਅਕਲ ਟਿਕਾਣੇ।
ਉਹ ਯਾਰ, ਫੇਰ ਕੀ ਹੋ ਗਿਆ, ਹੋ ਜਾਂਦੇ ਕਦੇ ਕਦੇ।
ਅੱਛਾ, ਉਹ ਜ਼ੁਬਾਨ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ। ਪਹਿਲਾਂ ਕਹਿ ਦਿੰਦੇ ਹੋ ਪੈਸੇ ਦੇ ਦੂੰਗਾ, ਫੇਰ ਕਹਿ ਦਿੰਦੇ ਹੋ ਹੈ ਨਹੀਂ। ਪਤਾ ਕਿੰਨੀ ਬੇਇੱਜ਼ਤੀ ਮਹਿਸੂਸ ਹੁੰਦੀ ਆ? ਤੇ ਮੇਰੇ ਤੋਂ ਇਹ ਬੇਇੱਜ਼ਤੀ ਨਾ ਬਰਦਾਸ਼ਤ ਨਹੀਂ ਹੁੰਦੀ।
ਤੇਰਾ ਕਹਿਣ ਦਾ ਕੀ ਮਤਲਬ ਹੈ? ਮੈਨੂੰ ਮਜ਼ਾ ਆਉਂਦਾ ਬੇਇੱਜ਼ਤੀ ਕਰਾ ਕੇ?
ਮੈਨੂੰ ਕੀ ਪਤਾ ਆਉਂਦਾ ਮਜ਼ਾ ਕੀ ਆਉਂਦਾ ਤੈਨੂੰ।
ਇਹ ਰੋਟੀ ਰੱਖ ਦੁਬਾਰਾ ਪਲੇਟ 'ਚ।
ਨਹੀਂ ਰੱਖਣੀ ਮੈਂ, ਭੁੱਖ ਨਹੀਂ ਹੈਗੀ ਮੈਨੂੰ। ਜਦੋਂ ਹੋਊਗੀ ਉਦੋਂ ਖਾ ਲੂੰਗੀ ਮੈਂ ਆਪੇ।
ਉਹ ਜੇ ਭੁੱਖ ਨਹੀਂ ਸੀ ਫਿਰ ਪਲੇਟ 'ਚ ਰੋਟੀ ਕਿਉਂ ਪਾ ਕੇ ਲਿਆਈ ਸੀ ਆਪਦੀ?
ਤਾਂ ਫਿਰ ਤੁਹਾਡੇ ਤੋਂ ਥੋੜਾ ਖੋ ਰਹੀ ਆ। ਖਾ ਲਓ ਚੁੱਪ ਕਰਕੇ ਰੋਟੀ ਆਪਦੀ। ਸਾਰਾ ਮੂਡ ਖਰਾਬ ਕਰਕੇ ਰੱਖਤਾ ਮੇਰਾ।
ਤੇ ਰੋਟੀ ਖਾ ਕੇ ਨਾ ਆਪਦੀ ਪਲੇਟ ਚੱਕ ਕੇ ਰੱਖ ਦਿਓ, ਕੋਈ ਨੌਕਰ ਨਹੀਂ ਆਉਣਗੇ ਤੁਹਾਡੇ ਇੱਥੇ ਪਲੇਟ ਚੱਕਣ ਨੂੰ। ਜੇ ਤੁਸੀਂ ਪੈਸੇ ਲੈ ਕੇ ਹੀ ਆਏ ਸੀ, ਫਿਰ ਤੁਸੀਂ ਝੂਠ ਕਿਉਂ ਬੋਲੇ ਮੈਨੂੰ?
ਮੈਂ ਨਾ ਤੈਨੂੰ ਅਜਮਾ ਰਿਹਾ ਸੀ, ਦੇਖਦਾ ਸੀ ਤੂੰ ਕੀ ਬੋਲਦੀ ਐ। ਉਹ ਮੈਨੂੰ ਨਹੀਂ ਪਤਾ ਸੀ ਕਿ ਤੂੰ ਪੈਸਿਆਂ ਲਈ ਆਪਣੀ ਟੋਨ ਇੱਕਦਮ ਚੇਂਜ ਕਰ ਲੇਂਗੀ। ਫਿਰ ਮੈਂ ਵੀ ਆਪਣਾ ਡਰਾਮਾ ਚਾਲੂ ਰੱਖਿਆ।
ਸੌਰੀ।
ਕੋਈ ਦਿੱਕਤ ਨਹੀਂ।
ਸੌਰੀ ਯਾਰ, ਕਿਉਂ ਗੁੱਸੇ ਹੁੰਦੇ ਹੋ? ਉਹ ਕਿੱਟੀ ਵਾਲੀਆਂ ਮੈਨੂੰ ਬਹੁਤ ਪਰੇਸ਼ਾਨ ਕਰਦੀਆਂ ਨੇ, ਉਹਨਾਂ ਬਾਰੇ ਸੋਚ ਕੇ ਮੈਨੂੰ ਗੁੱਸਾ ਆ ਗਿਆ ਸੀ।
ਠੀਕ ਹੈ, ਕੋਈ ਗੱਲ ਨਹੀਂ, ਤੂੰ ਪੈਸੇ ਰੱਖ ਲੈ ਆਪਣੇ ਸਾਂਭ ਕੇ।
ਸੌਰੀ ਨਾ, ਤੁਸੀਂ ਮੈਨੂੰ ਗੁੱਸਾ ਹੀ ਕਿਉਂ ਦਵਾਇਆ?
ਉਹ ਜੇ ਮੈਂ ਪੈਸੇ ਲੈ ਕੇ ਨਹੀਂ ਆਇਆ ਤਾਂ ਤੈਨੂੰ ਗੁੱਸਾ ਆ ਗਿਆ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਫੇਰ ਕਿਹੇ ਜੀ ਗੱਲ ਹੈ?
ਸੌਰੀ ਨਾ, ਤੁਸੀਂ ਰੋਟੀ ਤਾਂ ਖਾ ਲਓ।
ਉਹ ਤਾਂ ਖਾ ਲਈ ਮੈਂ, ਤੇ ਪਲੇਟ ਵੀ ਰੱਖਤੀ ਆਪਣੇ ਆਪ।
ਕਿਉਂ ਰੱਖਤੀ ਤੁਸੀਂ? ਮੈਂ ਰੱਖ ਦਿੰਦੀ। Sorry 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 sorry.
ਦੇਖ ਮਨਦੀਪ, ਇਹ ਗੱਲ ਕੌੜੀ ਜ਼ਰੂਰ ਹੈ ਪਰ ਸੱਚੀ ਹੈ। ਜੇ ਆਦਮੀ ਘਰੇ ਪੈਸੇ ਲੈ ਕੇ ਆਵੇ ਫੇਰ ਤਾਂ ਉਹਦੀ ਇੱਜ਼ਤ ਹੈ, ਜੇ ਪੈਸੇ ਨਹੀਂ ਲਿਆਉਂਦਾ ਫਿਰ ਉਹਦੀ ਕੋਈ ਇੱਜ਼ਤ ਨਹੀਂ ਹੈ ਨਾ? ਤੂੰ ਵੀ ਤਾਂ ਮੰਨਦੀ ਹੋਏਂਗੀ ਇਸ ਗੱਲ ਨੂੰ। ਮਨਦੀਪ, ਮੈਂ ਜਦੋਂ ਤੈਨੂੰ ਪੈਸੇ ਦਿੰਨਾ, ਮੈਂ ਤਾਂ ਤੈਨੂੰ ਪੈਸੇ ਦੇ ਕੇ ਭੁੱਲ ਜਾਂਦਾ, ਤੇ ਜਦੋਂ ਤੂੰ ਉਹਨਾਂ ਪੈਸਿਆਂ ਦੀ ਖੁਸ਼ੀ-ਖੁਸ਼ੀ ਕੋਈ ਚੀਜ਼ ਖਰੀਦਦੀ ਹੈ, ਮੇਰੇ ਤਾਂ ਪੈਸੇ ਵਸੂਲ ਹੋ ਜਾਂਦੇ ਨੇ। ਮੈਂ ਤਾਂ ਤੇਰੇ ਵਾਂਗ ਕਦੇ ਨਹੀਂ ਸੋਚਦਾ।
ਸੌਰੀ।
ਚਲ ਠੀਕ ਹੈ, ਹੁਣ ਪੈਸੇ ਰੱਖ ਦੇ ਜਾ ਕੇ।
ਸਤਿ ਸ੍ਰੀ ਅਕਾਲ ਜੀ। ਇਸ ਦੁਨੀਆ 'ਚ ਪੈਸਾ ਸਭ ਕੁਝ ਨਹੀਂ ਹੁੰਦਾ, ਰਿਸ਼ਤੇ ਨਾਤੇ ਵੀ ਮਾਇਨੇ ਰੱਖਦੇ ਨੇ। ਸੋ ਪੈਸੇ ਦੇ ਪਿੱਛੇ ਕਦੇ ਵੀ ਆਪਣੇ ਰਿਸ਼ਤੇ ਨਾ ਖਰਾਬ ਕਰੋ। ਸੋ ਜੋ ਇਸ ਵੀਡੀਓ ਦੇ ਜ਼ਰੀਏ ਅਸੀਂ ਆਪਣਾ ਮੈਸੇਜ ਦੇਣਾ ਚਾਹੁੰਦੇ ਆ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ। ਸੋ ਆਪਣੇ ਜੋ ਵਿਚਾਰ ਨੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।